ਸਤਿ ਸ਼੍ਰੀ ਅਕਾਲ ਭਰਾਵੋ, ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ 14 ਤਰੀਕ ਤੋਂ ਲੈ ਕੇ 16 ਤਰੀਕ ਦੇ ਮੌਸਮ ਦੀ। ਇਹਨਾਂ 3 ਦਿਨਾਂ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਸ਼ੀਤ ਲਹਿਰ ਦਾ ਕਿਹੜਾ ਅਸਰ ਰਹੇਗਾ, ਕੋਹਰੇ ਦੇ ਕਿਵੇਂ ਦੇ ਹਾਲਾਤ ਨੇ, ਕਿਹੜੇ ਜ਼ਿਲ੍ਹੇ, ਸ਼ਹਿਰ, ਪਿੰਡ ਵਿੱਚ ਧੁੰਦ ਹੋਵੇਗੀ ਤੇ ਇਸ ਤੋਂ ਇਲਾਵਾ ਧੁੱਪ ਕਿਵੇਂ ਦਾ ਅਸਰ ਕਰਦੀ ਹੋਈ ਦਿਖਾਈ ਦੇਵੇਗੀ, ਕਿਸਾਨਾਂ ਦੇ ਲਈ ਕੀ ਅਪਡੇਟ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਜਿਹੀਆਂ ਜਾਣਕਾਰੀਆਂ ਤੁਹਾਨੂੰ ਫ੍ਰੀ ਦੇ ਵਿੱਚ ਸਾਡੇ ਚੈਨਲ ਤੋਂ ਮਿਲਦੀਆਂ ਰਹਿਣਗੀਆਂ। ਸੈਟੇਲਾਈਟ ਇਮੇਜ ਡਿਸਕਸ ਕਰਦੇ ਸਭ ਤੋਂ ਪਹਿਲਾਂ ਜੀ। ਸੈਟੇਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਠੀਕ ਹੈ, ਬੱਦਲਵਾਈ ਤੋਂ ਰਹਿਤ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਨੇ ਤੇ ਪੱਛਮੀ ਸਿਸਟਮ ਬਣੇ ਹੋਏ ਲਗਾਤਾਰ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਅਸਰ ਪੰਜਾਬ ਦੇ ਉੱਪਰ ਘੱਟ ਹੈ। ਮੀਂਹ ਕਣੀ ਦੀ ਸੰਭਾਵਨਾ 14, 15, 16 ਤਰੀਕ ਨੂੰ ਨਾ ਮਾਤਰ ਦੇ ਬਰਾਬਰ ਹੈ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਜ਼ਿਆਦਾ ਚਾਂਸ ਨੇ। ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਟੁੱਟਵੇਂ ਰੂਪ ਦੇ ਵਿੱਚ 2-3 ਦਿਨਾਂ ਦੇ ਵਿੱਚ ਆਉਂਦੇ ਦੁਪਹਿਰ ਦੇ ਸਮੇਂ, ਪਰ ਮੀਂਹ ਦੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਨਾ ਮਾਤਰ ਦੇ ਬਰਾਬਰ ਮੀਂਹ ਪੰਜਾਬ ਦੇ ਵਿੱਚ ਹੋਣ ਦੀ ਉਮੀਦ ਹੈ। ਮੌਸਮ ਠੀਕ ਅਤੇ ਖੁਸ਼ਕ ਬਣੇ ਰਹਿਣ ਦੇ ਚਾਂਸ ਨੇ। ਤਾਪਮਾਨ ਦੀ ਗੱਲ ਕਰ ਲੈਂਦੇ ਹਾਂ। ਦੁਪਹਿਰ ਦੇ ਸਮੇਂ ਬੇਸ਼ੱਕ ਤਾਪਮਾਨ ਪੰਜਾਬ ਦੇ ਵਿੱਚ 20 ਡਿਗਰੀ, 18 ਡਿਗਰੀ, 19 ਡਿਗਰੀ ਪਹੁੰਚ ਰਿਹਾ ਹੈ, ਪਰ ਪੱਛਮੀ ਹਵਾ ਵੀ ਲਗਾਤਾਰ ਚੱਲ ਰਹੀ ਹੈ। ਪੱਛਮੀ ਹਵਾ ਦੇ ਨਾਲ ਠੰਡ ਦਾ ਅਹਿਸਾਸ ਵੀ ਪੰਜਾਬ ਦੇ ਵਿੱਚ ਲਗਾਤਾਰ ਹੁੰਦਾ ਦਿਖਾਈ ਦੇ ਰਿਹਾ ਹੈ। ਐਵਰੇਜ ਤਾਪਮਾਨ ਰਾਤ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ 3 ਡਿਗਰੀ, 4 ਡਿਗਰੀ ਦਾ ਦੇਖਣ ਨੂੰ ਮਿਲ ਰਿਹਾ। ਪਠਾਨਕੋਟ ਦੇ ਵਿੱਚ ਘੱਟੋ ਘੱਟ ਤਾਪਮਾਨ 2 ਡਿਗਰੀ ਪਿਛਲੇ ਦਿਨਾਂ ਦੇ ਵਿੱਚ ਦਰਜ ਕੀਤਾ ਗਿਆ, ਜੋ ਕਿ ਕੋਲਡ ਵੇਵ ਦਾ ਇੱਕ ਅਲਰਟ ਜਾਰੀ ਹੋਇਆ ਸੀ 10 ਤਰੀਕ ਤੋਂ ਲੈ ਕੇ 16 ਤਰੀਕ ਤੱਕ, ਜਿਹਦੇ ਵਿੱਚ ਲਗਾਤਾਰ ਸਾਨੂੰ ਪਿਛਲੇ ਦਿਨਾਂ ਤੋਂ ਵੀ ਠੰਡ ਦਾ ਅਹਿਸਾਸ ਲਗਾਤਾਰ ਹੋ ਰਿਹਾ। ਜਿਹੜੇ ਆਪਣੇ ਵੀਰ ਮੋਟਰਸਾਈਕਲਾਂ 'ਤੇ ਸਫ਼ਰ ਕਰਦੇ ਨੇ, ਉਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਠੰਡ ਨਾਰਮਲ ਨਾਲੋਂ ਜ਼ਿਆਦਾ ਹੋ ਚੁੱਕੀ ਹੈ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਕੋਈ ਵੱਡੀ ਬਦਲਾਅ ਨਹੀਂ ਹੈ, ਕਿਣਮਣ ਕਣੀ ਦੇ ਚਾਂਸ ਨਹੀਂ ਹਨ, ਜਿਸ ਦੇ ਕਾਰਨ ਤੁਸੀਂ ਅਗਰ ਖਾਦ ਵਗੈਰਾ ਲਗਾਉਣੀ ਹੈ ਤਾਂ ਖੇਤ ਨੂੰ ਲਗਾ ਸਕਦੇ ਹੋ। ਕੋਹਰੇ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਲਗਾਤਾਰ ਕੋਲਡ ਵੇਵ ਦੇ ਹਾਲਾਤ ਜਾਰੀ ਨੇ। ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਕੋਹਰੇ ਦੀ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਆਪਣੀ ਫਸਲ ਦਾ ਧਿਆਨ ਰੱਖੋ, ਖਾਸ ਕਰਕੇ ਫਲ ਸਬਜ਼ੀਆਂ ਵਾਲੇ ਕਿਸਾਨ, ਉਹ ਆਪਣੀ ਕਣਕ ਫਸਲ ਨੂੰ ਹਲਕਾ ਦਰਮਿਆਨਾ ਪਾਣੀ ਲਗਾ ਕੇ ਬਚਾ ਸਕਦੇ ਨੇ। ਥੋੜ੍ਹੀ ਬਹੁਤੀ ਉਸ ਦੇ ਉੱਪਰ ਸਪਰੇਹਾਂ ਵੀ ਮਿਲਦੀਆਂ ਨੇ ਜਿਹੜੀ ਕੋਹਰੇ ਤੋਂ ਬਚਾ ਦਿੰਦੀਆਂ ਨੇ, ਉਹਦਾ ਵੀ ਛਿੜਕਾਅ ਕਰ ਸਕਦੇ ਹੋ। ਅਤੇ ਨਾਲ ਦੀ ਨਾਲ ਤੁਸੀਂ ਆਪਣੇ ਫਸਲ ਨੂੰ, ਆਪਣੀ ਸਬਜ਼ੀ ਨੂੰ ਮਲਚਿੰਗ ਪੇਪਰ ਨਾਲ, ਕਿਸੇ ਤਰੀਕੇ ਨਾਲ ਤਰਪਾਲ ਦੇ ਨਾਲ ਜਾਂ ਹਲਕੇ ਦਰਮਿਆਨੀ ਪਰਾਲੀ ਉਸ ਦੇ ਉੱਪਰ ਵਿਛਾ ਕੇ ਉਸਨੂੰ ਕਵਰ ਕਰ ਸਕਦੇ ਹੋ, ਤਾਂ ਕਿ ਕੋਹਰੇ ਤੋਂ, ਫੂਕਣ ਤੋਂ ਉਹ ਬਚ ਸਕੇ, ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਹੁਣ ਗੱਲ ਕਰ ਲੈਂਦੇ ਹਾਂ ਜੀ ਮੀਂਹ ਦੇ ਹਾਲਾਤਾਂ ਦੀ, ਤਾਂ ਮੌਸਮ ਵਿਭਾਗ ਵੱਲੋਂ ਕਿਸੇ ਤਰੀਕੇ ਦੇ ਮੀਂਹ ਦੇ ਹਾਲਾਤ ਨਹੀਂ ਦੱਸੇ ਗਏ ਨੇ।
ਮੌਸਮ ਸਾਫ਼ ਹੈ, ਕਲੀਅਰ ਹੈ। ਚੰਗੀ ਗੱਲ ਹੈ ਕਿ ਇਹ ਮੌਸਮ ਠੀਕ ਰਹੇਗਾ, ਕਿਉਂਕਿ ਕਿਸਾਨਾਂ ਦਾ ਪਾਣੀ ਲਗਾਉਣ ਦਾ ਸਮਾਂ ਆ ਚੁੱਕਿਆ ਕਣਕ ਨੂੰ। ਹਲਕੇ ਦਰਮਿਆਨੇ ਮੀਂਹ ਹੋਏ ਸੀ 8-9 ਤਰੀਕ ਨੂੰ, ਜਿਸ ਦੇ ਨਾਲ ਕੋਈ ਵੱਡਾ ਅਸਰ ਨਹੀਂ ਦੇਖਣ ਨੂੰ ਮਿਲਿਆ। ਪਛੇਤੀ ਜਿਹੜੀ ਕਣਕਾਂ ਬੀਜੀਆਂ ਹੋਈਆਂ ਸੀ, ਉਹਨਾਂ ਦੇ ਉੱਪਰ ਵੀ ਮੀਂਹ ਦਾ ਅਸਰ ਹੋ ਸਕਦਾ ਸੀ, ਜਿਸ ਦੇ ਕਾਰਨ ਹਜੇ ਬਚਾਅ ਹੈ। ਕਣਕ ਨੂੰ ਖਾਦ ਸਪਰੇਅ ਤੁਸੀਂ ਕਰਨੀ ਹੈ ਤਾਂ ਆਰਾਮ ਨਾਲ ਕਰ ਸਕਦੇ ਹੋ। ਆਉਂਦੇ 2-3 ਦਿਨਾਂ ਵਿੱਚ ਕਿਸੇ ਤਰੀਕੇ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ। ਬਾਕੀ ਜੋ ਵੀ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ Weather by Saminder ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਫ੍ਰੀ ਦੇ ਵਿੱਚ ਸਾਡੇ ਚੈਨਲ ਤੋਂ ਮਿਲਦੀਆਂ ਰਹਿਣ। ਬਣੇ ਰਹੋ ਸਾਡੇ ਚੈਨਲ ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।